ਫੜ।
ਤੂੰ ਜਿਹੜਾ ਨਾ ਦੂਜਾ ਰੱਖਣਾ ਸੀ ਉੱਤੋਂ ਗੋਲ ਜਿਹਾ ਨ- ਨਿੱਕਾ ਜਿਹਾ ਤੇ ਥੱਲੇ ਵੱਡਾ ਰੱਖਣਾ ਸੀ।
ਕੋਈ ਗੱਲ ਨਹੀਂ ਯਾਰ ਕਿ ਅਸੀਂ ਆਪ ਬਣਾਵਾਂਗੇ ਘਰ ਤੇਰੀ ਮਾਂ ਨੂੰ ਕਹਿ ਕੇ।
ਕੀ?
ਤੰਦੂਰ।
ਉਹ ਪਰਲੇ ਘਰ ਦੀ ਨੁੱਕਰ 'ਚ ਵੀ ਮੈਂ ਚੁੱਲ੍ਹਾ ਬਣਾਉਣਾ ਲਿਆਣ ਕੇ ਮਿੱਟੀ।
ਨਹੀਂ ਹੇਠਲੀ ਨਹੀਂ ਛੱਡਣ ਡਿਆ ਰੋਟੀ ਕਿਉਂਕਿ ਉਤਲੀ ਰੋਟੀ ਨੂੰ ਸੇਕ ਪੈਣਾ ਸੀ ਨਾ। ਤਨੂਰ ਦੀ ਮਿੱਟੀ ਲਾ ਕੇ ਕੀ ਕਰਾਂਗੇ?
ਹੁਸਨ ਮੈਨੂੰ ਮਲਾਈ ਲਾ ਦੇ ਮੱਖਣੀ।
ਇਹਨੂੰ ਨਾਲੇ ਗੋਹਾ ਗਾਵਾ ਨੀ ਫੇਰਿਆ?
ਸਾਰਾ ਕੁਝ ਕੀਤਾ।
ਇਸ ਤਰ੍ਹਾਂ ਗੋਹਾ ਫਿਰਿਆ ਹੁੰਦਾ ਨਾ।
ਦੇ ਦੇ ਫਿਰ ਰੋਟੀ ਨੂੰ ਆ ਪਈ।
ਕਰਦਾ
ਆਹ ਨਹੀਂ ਕੁਲਦੀਪ ਗੱਲ ਬਣੀ ਉਹ।
ਕਰਦੀ ਉਹ ਜਿਹੀ ਲੈ ਕੇ ਆਈ
ਲੈ ਫੜ ਚੋਪੜ ਲੋ ਖਾ ਲੋ। ਇੱਧਰ ਮੱਖਣੀ ਲਾ ਲਓ। ਸੈਂਟਰ 'ਚ ਸੈਂਟਰ 'ਚ ਲਾ ਲਓ ਖਾ ਲਾ।
ਕਰਦੀ
ਵਧੀਆ ਬਣਿਆ ਤੇ।
ਆਹੋ।
ਹੱਥ ਨਾ ਸੜਾ ਲਿਓ ਭੈਣਾ। ਦੂਜੇ ਦੂਜੇ ਪੱਲੇ ਬਾਅਦ ਚ ਆਉਂਦੇ ਈ।
ਅੱਛਾ ਹੱਥ 'ਚ ਹੀ ਆਵੇ
ਇਹ ਨੀ ਮੈਂ ਖਾਣੀ ਮੈਂ ਡਬਲ ਵਾਲੀ ਉਹ ਦੂਜੀ ਖਾਣੀ ਆ।
ਤੇ ਲੈ ਉਹਨੂੰ ਕੀ ਉਹਨੂੰ ਦੋਰੀ ਕਰ ਲਾ।
ਨਹੀਂ ਉਹ ਤਾਂ ਸਹੀ ਉਹ ਠੰਡੀ ਦੂਜੀ ਉਹ ਤੇ ਪਾਣੀ ਵਰਗੀ ਆ।
ਭੇਜਣ ਦੇ ਦੇ ਭੇਜੇ ਖਾ ਲਾ।
ਹਾਂ ਉਹ ਥੱਲੇ ਡਿੱਗ ਜਾਣਾ।
ਭੇਜੇ ਤੂੰ ਖਾ ਲਾ ਪੁੱਤ।
ਚੱਲ ਤੂੰ ਆ ਖਾ ਚਾਚੀ ਇਹਨੂੰ ਰੱਖ ਦੇ
ਉਹ ਤੇ ਗਰਮ ਨਹੀਂ ਆ ਜਿਹੜੀ।
ਸਾਰੀਆਂ ਜਾਣੀਆਂ ਢਿੱਡ 'ਚ ਹੀ ਆ, ਜਿੱਦਾਂ ਮਰਜ਼ੀ ਨੇ ਪਸੰਦ ਕਰੋ
ਉਹ ਲੱਗ ਗਈ ਸਵਾਹ।
ਇਹ ਗਵਾਂਢੀ ਵੀ ਨਹੀਂ ਵੇਖਦੀ
ਵੇਖੀ ਜਾਣਗੇ ਦੱਸ ਅਸੀਂ ਕਿਸੇ ਦਾ ਕੀ ਖਾਣ ਡਏ।
ਕੌਣ ਵੇਖਣ ਡਿਆ ਵਾ?
ਗਵਾਂਢੀ।
ਤੁਸੀਂ ਆਪਣੇ ਮੂੰਹ ਤੇ ਹਰੇ ਨਜ਼ਾ- ਨਜ਼ਾਰੇ ਲਓ।
ਆਹੋ ਖਾਓ ਪੀਓ ਐਸ਼ ਕਰੋ।
ਆਹ।
ਚਾਰ ਦਿਨ ਜ਼ਿੰਦਗੀ ਦੇ ਅਗਲੇ ਹਫਤੇ ਤੇ ਮੇਰਾ ਵਿਆਹ ਧਰਤਾ ਆ ਹੁਣ ਕੀ ਕਰਾਂਗੇ ਚਾਚੀ ਉਹ ਗੱਲ ਹੋਣੀ ਆ
ਕਿਹਨੂੰ ਕਹਿਣ ਦਿਆ ਹੋਵੇ ਸਾਰੇ ਟੱਬਰ ਨੂੰ ਧੱਕ ਕੇ ਬਾਥਰੂਮ ਚ ਵਾੜ ਦੂੰਗਾ ਜੇ।
ਕਦੋਂ ਕੱਖ ਨੇ ਟੱਬਰ ਨੂੰ ਬਾਥਰੂਮ ਚ
ਤੋਤੇ ਤੋਂ।
ਪਾਥੀਆਂ ਪਾਉਣੀਆਂ?
ਨਹੀਂ ਡੰਡੇ ਨਹੀਂ ਹੈਗੇ।
ਕਿੰਨਾ ਦਾ ਟੱਬਰ ਨੂੰ ਬਾਥਰੂਮ ਚ ਬਾੜ
ਕਿੱਥੋਂ ਕੱਢ ਕੇ ਲਿਆਂਦੇ ਡੰਡੇ ਦੇ ਕੀ?
ਹੈਲੋ
ਉਹ ਉਧਰੋਂ ਕੱਢ ਕੇ ਲਿਆਂਦੀ ਗੱਡੀ
ਹੈ ਓਏ
ਹਾਂ।
ਉਹ ਉਥੋਂ ਨਹੀਂ ਲਿਆ ਕੱਢ ਕੇ ਹੁਣ।
ਹੈ ਨੀ ਕਿੰਨਾ ਦੇ ਟੱਬਰ ਨੂੰ ਬਾਥਰੂਮ ਚ ਬਾੜ
ਨਹੀਂ ਨਹੀਂ ਮੈਂ ਨਹੀਂ ਜਾਣਾ।
ਨਿੱਕਿਆਂ ਦੀ ਕਾਲੀ ਪੈਨ ਕਹਿਣ ਦਿਆ।
ਜਾਣਾ ਤੂੰ?
ਇੱਕ ਉਹ ਫੜ।
ਜਾ
ਲੱਕੜ?
ਕੱਲੇ ਨੇ ਚੱਲ ਜਾਣਾ
ਆਹੋ ਇੱਕ ਉਹ ਥੱਲੇ ਪਈ ਉਹ ਫੜ। ਸੁੱਟ ਸਾਰਾ ਕੁਝ ਵਿੱਚ।
ਓਏ ਉਹ ਤੇ ਵਿਹਲਾ ਵਾ।
ਮਜ਼ਾ ਆਉਂਦਾ? ਅਰਸ਼ ਨੇ ਬਿਲਕੁਲ ਠੰਡੀ ਫੜੀ ਉਹ।
ਪੇਪਰ ਨਹੀਂ ਯਾਦ ਕਰਨਾ? ਚੱਲ ਓਕੇ ਫਿਰ।
ਸੁੱਟੇਂਗੀ ਥੱਲੇ?
ਆਹੋ ਟੁੱਟਿਆ ਥੱਲੇ ਟੁੱਟਣਾ ਹੀ ਉਹਨੇ।
ਆ ਰੱਖਦਾ ਉਹੀ ਬੰਦੇ ਚੋਟੀ ਦੇ।
ਵਿੱਚ ਰੱਖ ਦੇ ਲੰਬੇ ਰੱਖ ਦੇ।
ਲਗਾ ਲੱਤ ਤੇ
ਨਾ ਕਰ ਹੱਥ ਸਾੜ ਲੇਂਗੀ ਕੋਲੇ ਆ।
ਆਹ ਫਟੀ ਕਾਹਦੇ ਲਈ ਆਂਦੀ?
ਵਿੱਚ ਸੁੱਟਣ ਨੂੰ।
ਪਰਿਓ।
ਉਹਦਾ ਮੇਰੀ ਮਲਾਈ।
ਮਾਂ ਖਲੋਇਆ ਵਿੱਚ ਰੋਟੀ ਨਹੀਂ।
ਲੈ।
ਮੇਰੀ ਮਲਾਈ।
ਅੱਛਾ, ਲੱਕੜ ਦਾ ਮੈਂ ਨਿੱਕੀ ਵੀ ਆ ਗਈ ਕਿਤੇ
ਕੱਢ ਦੇ ਕੱਢ ਦੇ ਬਾਹਰ।
ਨਿੱਕੀ ਨੇ ਕਿੱਥੋਂ ਆਉਣਾ ਨਿੱਕੀ ਅੱਜ ਚਾਚੀ ਆਪਦੀ ਨਾਲ ਨਾਰਾਜ਼ ਹੋ ਗਈ।
ਕੀ ਹੋਇਆ?
ਮੈਂ ਨੀ ਨਾਰਾਜ਼ ਨਿੱਕੀ ਨਾਰਾਜ਼ ਆ।
ਨਿੱਕੀ ਦਾ ਇੰਨਾ ਕੰਬਲ ਛਾਣਦੇ ਆ ਨਾ ਹੱਦੋਂ ਹੀ ਜ਼ਿਆਦਾ ਪਰੇ ਇੰਨਾ ਕੰਬਲ ਵੀ ਨਹੀਂ ਚਾਹੀਦਾ।
ਆ ਰੱਖ ਉੱਤੇ। ਉੱਤੇ ਰੱਖ ਲਾ ਲਾ ਲਾ।
ਇਹਨਾਂ ਨੂੰ ਇੰਨਾ ਸਮਝਾਉਣੀ ਆ ਵੀ ਤੁਹਾਡੇ ਭਾ ਦੇ ਤੇ ਤੁਸੀਂ ਲੱਗਦੀਆਂ ਜੇ ਕਿਸੇ ਨੂੰ ਚੰਗੀਆਂ ਪਰ ਛਦਾ ਨਹੀਂ ਚੰਗਾ ਲੱਗਦਾ।
ਕਮਲੀ ਆ
ਚਲ ਕਰੀ ਜਾਂਦੇ ਇਹਨਾਂ ਨੇ ਗਾਂਹ ਜਾਣਾ।
ਗਾਂਹ ਜਾਣਾ ਤੇ ਏਦਾਂ ਥੋੜੀ।
ਗਾਂਹ ਜਾਣਾ ਲੱਤਾਂ ਕਾ।
ਇਹ ਕਿੱਦਾਂ ਖੜੂਗਾ ਹੋਰ ਕੋਈ ਪਾਲ ਗਏ।
ਕੋਈ ਗੱਲ ਨੀ ਖੜ ਜਾਂਦੇ ਤੂੰ ਇੱਕ ਰੱਖ ਦੋ ਚੱਲ ਬਸ ਠੀਕ ਹੈ।
ਤੋੜ ਲੋ।
ਕਿਉਂ ਮੁੰਡੇ ਲਾਗੇ ਬੈਠੇ ਆ ਮੁੰਡਿਆਂ ਨੂੰ ਸਾੜਨਾ।
ਆਏ ਓਏ।
ਅਰੇ ਕੀ ਬੰਦ ਕਰ ਦੇ ਬਲੌਕ ਤੇ ਉਥੋਂ।
ਆਏ ਹਾਏ।